ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਸ਼ੇਰਗਿੱਲ ਸੁੱਖ ਤੇ ਹਨੀ ਸੂਸਾਂ ਵਾਲੇ ਵੀਰ ਦੀ ਕਲਮ ਦੇ ਵਿੱਚੋਂ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕੁਝ ਪੇਸ਼ ਕਰਨ ਲੱਗਾ। ਇੱਕ ਲੋਕ ਤੱਥ ਆ, ਉਮੀਦ ਹੈ ਤੁਹਾਨੂੰ ਵਧੀਆ ਲੱਗੂਗਾ। ਉਹ ਨਾਰਾਂ ਪਿੱਛੇ ਲੱਗ ਕੇ ਨਾ ਮਾਪੇ ਛੱਡੀਏ, ਤੇ ਖੁਦ ਬੂਟਾ ਲਾ ਕੇ ਨਾ ਕਦੇ ਵੀ ਵੱਢੀਏ। ਨਾਰਾਂ ਪਿੱਛੇ ਲੱਗ ਕੇ ਨਾ ਮਾਪੇ ਛੱਡੀਏ, ਤੇ ਖੁਦ ਬੂਟਾ ਲਾ ਕੇ ਵੀ ਕਦੇ ਨਾ ਵੱਢੀਏ। ਪੈਸੇ ਦਾ ਹੰਕਾਰ ਕਰਨਾ ਨਹੀਂ ਚਾਹੀਦਾ, ਪੈਸੇ ਦਾ ਹੰਕਾਰ ਕਰਨਾ ਨਹੀਂ ਚਾਹੀਦਾ, ਤੇ ਬਾਹਰ ਭੇਤ ਘਰ ਦਾ ਵੀ ਨਹੀਂ ਦਿਖਾਈਦਾ, ਬਾਹਰ ਭੇਤ ਘਰ ਦਾ ਵੀ ਨਹੀਂ ਦਿਖਾਈਦਾ। ਠੇਕੇ ਦੀ ਜ਼ਮੀਨ ਦਾ ਨਾ ਮਾਣ ਕਰੀਏ, ਤੇ ਆਸ ਕਿਸੇ ਦੀ ਤੇ ਕੋਈ ਨਾ ਕੰਮ ਧਰੀਏ। ਠੇਕੇ ਦੀ ਜ਼ਮੀਨ ਦਾ ਨਾ ਮਾਣ ਕਰੀਏ, ਤੇ ਆਸ ਕਿਸੇ ਦੀ ਤੇ ਕੋਈ ਨਾ ਕੰਮ ਧਰੀਏ। ਗੈਰਾਂ ਦੀ ਗੱਡੀ ਨੂੰ ਹਿਸਾਬ ਨਾਲ ਚਲਾਈਦਾ, ਗੈਰਾਂ ਦੀ ਗੱਡੀ ਨੂੰ ਹਿਸਾਬ ਨਾਲ ਚਲਾਈਦਾ, ਬਾਹਰ ਭੇਤ ਘਰ ਦਾ ਵੀ ਨਹੀਂ ਦਿਖਾਈਦਾ, ਬਾਹਰ ਭੇਤ ਘਰ ਦਾ ਵੀ ਨਹੀਂ ਦਿਖਾਈਦਾ। ਤੜਕੇ ਨੂੰ ਉੱਠ ਰੱਬ ਨੂੰ ਧਿਆਈਏ ਜੀ, ਤੇ ਮਾੜੇ ਉੱਤੇ ਕਦੇ ਵੀ ਨਾ ਰੋਹਬ ਪਾਈਏ ਜੀ। ਤੜਕੇ ਨੂੰ ਉੱਠ ਰੱਬ ਨੂੰ ਧਿਆਈਏ ਜੀ, ਤੇ ਮਾੜੇ ਉੱਤੇ ਕਦੇ ਵੀ ਨਾ ਰੋਹਬ ਪਾਈਏ ਜੀ। ਹਨੀ ਸੂਸ ਮਾੜਾ ਟਾਈਮ ਨਹੀਂ ਭੁਲਾਈਦਾ, ਹਨੀ ਸੂਸ ਮਾੜਾ ਟਾਈਮ ਨਹੀਂ ਭੁਲਾਈਦਾ, ਬਾਹਰ ਭੇਦ ਘਰ ਦਾ ਵੀ ਨਹੀਂ ਦਿਖਾਈਦਾ, ਬਾਹਰ ਭੇਤ ਘਰ ਦਾ ਵੀ ਨਹੀਂ ਦਿਖਾਈਦਾ, ਬਾਹਰ ਭੇਦ ਘਰ ਦਾ ਵੀ ਨਹੀਂ ਦਿਖਾਈਦਾ ਹੋ। ਉਮੀਦ ਹੈ ਜੀ ਤੁਹਾਨੂੰ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਾ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰਿਓ ਕਿਵੇਂ ਦਾ ਲੱਗਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। Thank you so much ਜੀ।